ਆਹ ਤਸਵੀਰਾਂ ਜਿਹੜੀਆਂ ਨੇ ਇਹ ਦਿੱਲੀ ਦੇ ਨੋਇਡਾ ਤੋਂ ਸਾਹਮਣੇ ਆ ਰਹੀਆਂ, ਜਿੱਥੇ ਇੱਕ ਵਿਅਕਤੀ ਆਪਣੇ ਬੱਚੇ ਦੇ ਨਾਲ ਮੋਮੋਸ ਖਾਣ ਵਾਸਤੇ ਰੁਕਿਆ ਸੀ ਤਾਂ ਇਹ ਦੋ ਨੌਜਵਾਨ ਜਿਹੜੇ ਨੇ ਮੋਟਰਸਾਈਕਲ ਤੇ ਆਉਂਦੇ ਨੇ। ਤਸਵੀਰਾਂ 'ਚ ਵੀ ਤੁਸੀਂ ਦੇਖ ਸਕਦੇ ਹੋ ਕਿ ਇੱਕ ਨੌਜਵਾਨ ਜਿਹਨੇ ਰੈੱਡ ਕਲਰ ਦੀ ਜਿਹੜੀ ਟੀ-ਸ਼ਰਟ ਪਾਈ ਹੋਈ ਹੈ, ਉਹ ਇਸ ਵਿਅਕਤੀ ਦੇ ਪਿੱਛੇ ਖੜਾ ਹੈ, ਤਾਂ ਉਹ ਤਾਗ ਲਾ ਕੇ ਖੜਾ ਆ ਕਿ ਅ, ਜਿਹੜਾ ਅ, ਮੋਮੋਸ ਖਾਣ ਆਇਆ ਵਿਅਕਤੀ, ਉਹਦਾ ਧਿਆਨ ਕਿਤੇ ਮੇਰੇ ਵੱਲ ਨਾ ਹੋਵੇ। ਤਾਂ ਦੇਖੋ ਕਿਸ ਤਰ੍ਹਾਂ ਅਚਾਨਕ ਝਪੱਟਾ ਮਾਰ ਕੇ ਉਹਦੇ ਗਲ ਦੇ ਵਿੱਚੋਂ ਚੈਨੀ ਲਾ ਕੇ ਜਿਹੜਾ ਆ ਉਹ ਫਰਾਰ ਹੋ ਜਾਂਦਾ ਆ। ਸਾਫ਼ ਜਿਹੜੀ ਤਸਵੀਰਾਂ ਨੇ CCTV ਦੇ ਵਿੱਚ ਕੈਦ ਹੋਈਆਂ ਨੇ। ਤਾਂ ਮੋਮੋਸ ਖਾਣ ਆਇਆ ਵਿਅਕਤੀ ਜਿਹੜਾ ਆ ਉਸ ਅ, ਜਿਹੜਾ ਲੁਟੇਰਾ ਆ ਉਸ ਦੇ ਮਗਰ ਵੀ ਭੱਜਦਾ ਆ, ਪਰ ਲੇਕਿਨ ਅ, ਉਹ ਮੋਟਰਸਾਈਕਲ ਤੇ ਹੁੰਦੇ ਨੇ ਤਾਂ ਮੋਟਰਸਾਈਕਲ ਆਪਣੀ ਬੜੀ ਸਪੀਡ ਦੇ ਨਾਲ ਭਜਾ ਕੇ ਉੱਥੋਂ ਲੈ ਜਾਂਦੇ ਨੇ। ਦੇਖੋ ਸ਼ਰੇਆਮ ਅ, ਇੰਨੀਆਂ ਜਿਹੜੀਆਂ ਲੁੱਟਾਂ ਖੋਹਾਂ ਜਿਹੜੀਆਂ ਵੱਧ ਚੁੱਕੀਆਂ ਨੇ, ਤਾਂ ਇਹਨਾਂ ਨੂੰ ਪੁਲਿਸ ਦਾ ਤਾਂ ਡਰ ਹੀ ਖਤਮ ਇਹਨਾਂ ਦੇ ਮਨਾਂ ਦੇ ਵਿੱਚੋਂ ਅ, ਚਲਾ ਗਿਆ ਹੈ ਕਿ ਪੁਲਿਸ ਦਾ ਤਾਂ ਡਰ ਹੀ ਨਹੀਂ ਰਹਿ ਗਿਆ। ਤਾਂ ਸ਼ਰੇਆਮ ਮੋਮੋਸ ਖਾਣ ਆਏ ਵਿਅਕਤੀ ਦੇ ਨਾਲ ਜਿਹੜਾ ਇਹ ਇਹ ਐਡਾ ਵੱਡਾ ਜਿਹੜਾ ਕਾਂਡ ਕਰਕੇ ਉੱਥੋਂ ਰਫੂ ਚੱਕਰ ਹੋ ਜਾਂਦੇ ਹਨ।